ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ, ਤੋਕੜ ਗੱਭਣ ਝੋਟੀਆਂ ਤੇ ਤਾਜ਼ੀਆਂ ਸੂਈਆਂ ਝੋਟੀਆਂ ਆ, ਤੇ ਬਾਈ ਨਾਲ ਕਰਦੇ ਆ। ਵੈੜ ਬਹੁਤ ਸਾਫ ਸੁਥਰੀ ਤੇ ਤਾਜ਼ੀ ਸੂਈ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਤੇ ਵਧੀਆ ਪਸ਼ੂ ਆ, ਚਾਰ ਪੰਜ ਪਸ਼ੂ ਬਾਈ ਕੋਲ ਵਧੀਆ ਰਿਕਾਰਡ ਵਾਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਬਹੁਤ ਕਿਰਪਾ ਜੀ ਮੇਰਾ ਜੀ।
ਹੋਰ ਬਾਈ ਜੀ, ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਤੇ ਜਾਨਵਰ ਵੀਰ ਜੀ, ਅੱਜ ਝੋਟੀਆਂ ਆਪਣੇ ਕੋਲ ਚਾਰ ਪੰਜ ਚੰਗੀਆਂ ਵਧੀਆ ਵਾ ਤੇ ਪਹਾੜ ਆ ਤੇ ਵੈੜ ਇੱਕੋ ਹੀ ਆ, ਤੇ ਝੋਟੀਆਂ ਚਾਰ ਕੁ ਵੱਡੀਆਂ ਵੀ ਹੈਗੀਆਂ, ਪਰ ਇਹ ਫੇਰ ਅਗਲੀ ਵੀਡੀਓ ਪਾਵਾਂ ਦੋ ਤੇ ਚੜਾ ਕੇ।
ਠੀਕ ਜੀ। ਠੀਕ ਜੀ।
ਹਾਂਜੀ, ਤੇ ਜਾਨਵਰ ਪੂਰੇ ਚੋਟੀ ਦੇ ਆ, ਸਾਫ ਸੁਥਰੇ ਤੇ ਭਾਅ ਜਾਇਜ਼ ਆ ਬਿਲਕੁਲ।
ਹਾਂਜੀ, ਠੀਕ ਹੈ।
ਹਾਂਜੀ, ਰੇਟ ਸਿਆਲ ਵਾਲਾ ਤੇ ਫਿਰ ਉਹ ਜਾਇਜ਼, ਬਿਲਕੁਲ ਜਾਇਜ਼ ਭਾਅ ਨਾਲ।
ਠੀਕ ਹੈ। ਠੀਕ, ਖੋਲੋ ਜੀ।
ਬਿਲਕੁਲ। ਤੇ ਵੱਛੀ ਵੀਰ ਦੂਜਾ ਸੂਆ ਸੂਈ ਆ,
ਕੀ ਜੀ ਬੱਚਾ ਮਾਰ ਭੋਲੇ ਜੀ?
ਬੱਚਾ ਜੀ ਮਗਰ।
ਬੱਚਾ ਵਾ।
ਮਗਰ ਬੱਚਾ ਜੇ। ਤੇ ਅੱਜ ਸੂਈ ਨੂੰ ਹੋ ਗਏ ਜੇ ਪੰਜ ਕੁ ਦਿਨ, ਪੰਜ ਦਿਨ ਸੋਲਾਂ ਕਿਲੋ ਬਿਲਕੁਲ ਬੋਲਾ ਲਾ ਲਓ, ਦੁੱਧ ਲਾ ਲਓ, ਤਿਆਰ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਪੂਰੀ ਵੱਡੀ ਆ ਵੱਛੀ,
ਹਾਂਜੀ, ਬਹੁਤ ਵਧੀਆ ਵੱਛੀ ਆ, ਲੇਵੇ ਦਾ ਆਰਡਰ ਆਰਡਰ ਬਹੁਤ ਵਧੀਆ ਤੇ ਥਣ ਵੀ ਬਹੁਤ ਸਾਫ ਸੁਥਰਾ।
ਠੰਡੀ ਠੁੰਡੀ ਬੜੀ ਆ ਤੇ ਸਾਫ ਸੂਫ ਬਹੁਤ ਚੰਗੀ ਵੱਛੀ। ਮੂੰਹ ਅਜੇ ਛਿੱਗੀ ਆ, ਦੂਜਾ ਸੂਆ ਆ, ਜਿੰਨੀ ਹੈਗੀ ਸਾਫ ਸੁਥਰੀ
ਠੀਕ ਲੈ ਜਾਓ ਜੀ।
ਆ। ਜੇ ਬੱਚਾ ਨਾੜੂ ਨਾਲ ਜੀ, ਪੂਰੀ ਵੱਡੀ ਵੱਛੀ ਆ ਵੀਰ, ਸਾਫ ਆ।
ਠੀਕ,
ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਚੱਲਣ ਵਾਲੀ ਆ, ਪੰਦਰਾਂ ਕਿਲੋ ਮਜ਼ੇ ਨਾਲ ਦੁੱਧ ਹੋਊਗਾ ਤੇ ਬਿਲਕੁਲ ਜਾਇਜ਼ ਵੀਰ ਭਾਅ ਦੇ ਦਾਂਗੇ।
ਦੱਸੋ ਜੀ।
ਵੱਛੀ ਹੈਗੀ ਸੱਠ ਹਜ਼ਾਰ ਦੀ, ਸਤਵੰਜਾ ਹੀ ਦੇ ਦਾਂਗੇ।
ਦੋ ਕਰ ਦਾਂਗੇ ਜੀ।
ਦੋ ਜੀ, ਚਲੋ ਜੀ। ਤੇ ਵਧੀਆ ਭਾਈ ਰੇਟ ਕਿੱਦਾਂ? ਸਤਵੰਜਾ ਪੰਜ ਦੋ ਪਚਵੰਜਾ ਦੀ,
ਪਚਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਦਵਾਂਗੇ, ਜਿਹੜੀ ਗੱਲ ਆ, ਪਰ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ ਯਾਦ ਕਰੂਗਾ।
ਬਹੁਤ ਹੀ ਵਧੀਆ ਰੇਟ ਆ। ਪਚਵੰਜਾ ਹਜ਼ਾਰ ਦੇ ਬਾਈ ਕਹਿੰਦੇ ਹਾਂ ਨਾ ਹੀ ਦੇਣੀ ਆ, ਤੇ ਤਾਜ਼ੀ ਸੂਈ ਵੱਛੀ ਆ ਤੇ ਵਧੀਆ ਆ, ਬਹੁਤ ਵਧੀਆ ਮੁੱਲ।
ਬਹੁਤ ਜ਼ਿਆਦਾ ਚੰਗੀ ਵੈੜ ਵੀਰ, ਸਾਫ ਸੁਥਰੀ ਜਿੰਨੀ ਹੈਗੀ ਸਾਰੀ ਸਾਫ ਆ, ਵੱਡੀ ਹੈ,
ਠੀਕ ਜੀ, ਸਾਫ ਸੁਥਰੀ ਵੱਛੀ। ਹਾਂ ਵੇਖ ਲਓ ਜੀ।
ਵੱਡੀ ਵੈੜ ਦੁੱਧ ਵਾਲੀ ਵੀਰ, ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੇਣ ਵਾਲੀ।
ਠੀਕ ਜੀ। ਹਾਂਜੀ ਹਾਂਜੀ
ਗਾੜੀ ਹੈਗੀ ਮਹੀਂ, ਦੂਜਾ ਸੂਆ ਲਾਲੇ ਕੋਈ ਲਾਲੇ ਤੀਜਾ, ਪਰ ਮਹੀਂ ਵੀਰ ਇੱਕ ਦੋ ਦਿਨ ਖੜਦੀ ਆ, ਪਰ ਐ ਥੱਬਾ ਲਾਇਆ ਤੂੰ, ਪੂਰੀ ਮਹੀਂ ਦੁੱਧ ਵਾਲੀ ਹੈ।
ਹਾਂਜੀ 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 ਠੀਕ ਜੀ। ਲਓ ਜੀ, ਵੇਖੋ, ਕਰੋ ਚੈੱਕ।
ਇੱਕ ਦੋ ਦਿਨ ਲੈ ਜਾਓ ਬਾਬਾ ਜੀ।
ਆਹ ਲੈ ਜਾਓ, ਦੋ ਤਿੰਨ ਦਿਨ ਲੈ ਜਾਓ, ਚੰਗੀ ਗੱਲ ਤੇ ਬਣ ਚੰਗੀ ਜਾਊ ਨੂੰ।
ਠੀਕ ਜੀ।
ਲੋਕੀ ਵੀਰ ਜੀ ਸਾਂਭ ਨਹੀਂ ਕਰਦੇ ਡੰਗਰਾਂ ਦੀ, ਸਾਂਭ ਨਹੀਂ ਹੁੰਦੀ ਵਾਲਿਆਂ ਦੀ।
ਹਾਂਜੀ।
ਇਹ ਵੇਖੋ, ਮੈਂ ਕਦੀ ਇੱਕ ਹੱਡੀ ਵਾਲੀ ਮੈਂ ਕਦੀ ਸੋਹਣੀ ਸੁਨੱਖੀ ਬਰੀਕ ਚਮੜੀ ਦੀ ਆ।
ਦੇਖੋ ਜੀ, ਲੇਵਾ ਬਹੁਤ ਸੋਹਣਾ ਥਣ ਲੱਗਾ ਆ
ਵੇਖੋ ਆਹ ਚਮੜੀ
ਪੂਰੀ ਮੈਂ ਵੀ ਰੰਗ ਬਾਜ ਆ, ਠੰਡੀ
ਤੇ ਵਧੀਆ ਰਿਕਾਰਡ
ਐ
ਧੀਰੀ ਆ,
ਵਾਲੀ।
ਰੇਸ਼ਮ ਦੇ ਕੱਪੜੇ ਵਰਗਾ ਵੇਖੋ ਸਰੀਰ ਆ।
ਵੱਡੀ ਮਹੀਂ ਆ, ਸਾਫ ਸੁਥਰੀ, ਸਿੰਗ ਸੁੰਗ ਵੀ ਬੜਾ ਚੰਗਾ ਤੇ ਜਾਤ ਨਸਲ ਵਾਲੀ ਆ ਜਿੰਨੀ ਮਹੀਂ ਆ।
ਠੀਕ ਜੀ। ਹਾਂਜੀ।
ਥਾਂ ਥਣ ਤੋਂ ਬੜਾ ਚੰਗਾ ਲੱਗਾ ਸਾਰੇ ਬੰਨੇ ਵੇਖੋ।
ਪਤਲੀ ਚਮੜੀ ਦੀ ਆ ਵੇਖੋ।
ਠੀਕ, ਚਮੜੀ ਬੜੀ ਪੱਲੀ।
ਹਾਂ, ਆਹ ਢਿੱਲਾਂ ਬੜੀਆਂ ਵਾ, ਥੱਲੋਂ ਖੁੱਲ੍ਹੀਆਂ ਸਾਰੀਆਂ ਜੀ। ਬੜੀ ਬਾਨੀ।
ਠੀਕ ਜੀ। ਇੱਕ ਦੋ ਦਿਨ ਖਲੋਣਾ, ਚਲੋ ਚੰਗੀ, ਦੋ ਚਾਰ ਦਿਨ ਲੈ ਜਾਊਗੀ ਤੇ ਵਧੀਆ ਖੁੱਲ ਜੂਗੀ ਹੋਰ।
ਪਰ ਇਹ ਵੀ ਮਹੀਂ ਵੀਰ ਦੁੱਧ ਤੇਰਾਂ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੁੱਧ ਕੱਢਦੀ ਮਹੀਂ, ਵੱਡੀ ਮੈਂ ਦੁੱਧ ਵਾਲੀ
ਕੱਢੂਗੀ ਵੱਡੀ, ਮੈਂ ਵਾਧੀ ਕੱਢ ਦੂਗੀ, ਸਿੰਗਲ ਹੱਡੀ ਵਾਲੀ ਜੀ।
ਮਹੀਂ ਦੁੱਧ ਵਾਲੀ ਹੈ।
ਦੱਸੋ ਜੀ ਕੀ ਮੁੱਲ ਜੇ?
ਰੇਟ ਵੀਰ ਜਾਇਜ਼ ਬਿਲਕੁਲ, ਮੁੱਲ ਅੱਸੀ ਦੇ ਪਝੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ,
ਹਾਂਜੀ। ਪਝੱਤਰ ਹਜ਼ਾਰ ਦੀ, ਸੱਤਰ ਦੀ?
ਚਲੋ ਸੱਤਰ ਦੀ ਦੇ ਦਾਂਗੇ।
ਸੱਤਰ ਦੀ, ਪੂਰੇ ਸੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ
ਚਲੋ ਜੀ, ਵਧੀਆ ਮੁੱਲ ਆ ਭਾਈ, ਪਝੱਤਰ ਮੁੱਲ ਆ ਤੇ ਸੱਤਰ ਹਜ਼ਾਰ ਦੇ ਭਾਈ ਕਹਿੰਦਾ ਹਾਂ ਹੀ ਦੇ, ਹਾਂ ਨਾ ਹੀ ਦੇਣੀ ਆ।
ਇਹਨਾਂ ਵਿੱਚੋਂ ਵੀ ਜੀ ਕੋਈ ਵੱਡਾ ਕੰਮ ਨਹੀਂ ਹੈ, ਥੋੜ੍ਹਾ ਥੋੜ੍ਹਾ ਮੁਨਾਫਾ ਲੈ ਕੇ ਦੇ ਦਿੰਦੇ ਆ ਵੀ ਡੰਗਰ ਚਾਰ ਪੰਜ ਬਾਹਰੋਂ ਹੋਰ ਲਏ ਆ, ਉਹ ਦੋ ਤਿੰਨ ਘਰ ਵੱਜੇ
ਠੀਕ ਜੀ।
ਤੇ ਜਾਇਜ਼ ਬਿਲਕੁਲ
ਤਿਆਰ ਹੋ ਕੇ ਕਰਦੇ।
ਠੀਕ ਜੀ, ਸੱਤਰ ਹਜ਼ਾਰ ਦੀ ਹਾਂ ਨਾ ਹੀ।
ਭਾਅ।
ਹਾਂਜੀ।
ਓਕੇ ਜੀ। ਹਾਂਜੀ, ਦੱਸੋ ਜੀ।
ਬਾਕੀ ਆਹ ਵੀਰ ਝੋਟੀ ਆ,
ਹਾਂਜੀ।
ਇਹ ਝੋਟੀ ਆਈ ਆ ਵੀਰ ਹੈਪੀ ਕੋ ਨਕੋਸਰਾਂ ਤੋਂ,
ਠੀਕ ਜੀ। ਨਕੋਸਰਾ ਵਾਲੇ ਕੋ ਕੀ ਆ ਹੈਪੀ ਬਣਾ ਲਓ।
ਤੇ ਦਸ ਕਿਲੋ ਝੋਟੀ ਕੋ ਵਧੀਆ ਦੁੱਧ ਆ ਤੇ ਕੱਟੀ ਮਗਰ ਤੇ
ਹਾਂਜੀ। ਠੀਕ ਠੀਕ ਝੋਟੀ ਬੜੀ ਆ।
ਜਵਾਬ ਸਮਾ ਬਹੁਤ ਚੰਗਾ ਜੇ, ਸੀਲ ਸਲੱਗ ਬੜੀ ਜੇ, ਕਿਹੜਾ ਮਰਜ਼ੀ ਚੋਲੇ ਭਾਵੇਂ ਵਾਲੇ ਦੋ ਚਾਰ ਪੰਜ ਬੰਦੇ ਬਹਿ ਜਾਣ।
ਠੀਕ ਜੀ।
ਐ ਠੰਡੀ ਠੁੰਡੀ ਚੋਣ ਚਾਣ ਬੜੀ ਚੰਗੀ, ਦੂਜਾ ਸੂਆ। ਜਿੰਨੀ ਹੈਗੀ ਝੋਟੀ ਸਾਰੀ ਸਾਫ ਹੈ ਵੀਰ, ਵਧੀਆ ਦੁੱਧ ਆ ਦਸ ਕਿਲੋ, ਕੱਟੀ ਮਗਰ ਆ।
ਠੀਕ ਜੀ।
ਆਓ ਜੇ ਬੱਚਾ,
ਵੇਖੋ, ਚੱਡੇ ਦੀ ਸਫਾਈ ਪੂਰੀ ਆ ਤੇ ਵਧੀਆ ਰਿਕਾਰਡ ਵਾਲੀ, ਪੂਰਾ ਵਧੀਆ ਤੇ ਥਣ ਬਹੁਤ ਸਾਫ਼ ਲੱਗਾ।
ਇਹ ਵੀ ਵੀਰ ਪਝੱਤਰ ਦੀ ਦੇ ਦਾਂਗੇ,
ਪਝੱਤਰ ਦੀ,
ਚਲੋ ਸੱਤਰ ਦੀ ਦੇ ਦਾਂਗੇ ਵੀ।
ਸੱਤਰ ਦੀ।
ਸੱਤਰ ਦੀ ਦੇ ਦਾਂਗੇ, ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਜੀ, ਥੋੜਾ ਬੜਾ ਹੋਰ।
ਹਾਂ, ਦੋ ਛੱਡ ਦਾਂਗੇ, ਅਠਾਹਠ ਦੀ ਛੱਡ ਦੇ ਦਾਂਗੇ, ਬਿਲਕੁਲ ਜਾਇਜ਼।
ਦੋ ਅਠਾਹਠ ਹਜ਼ਾਰ ਦੀ।
ਆਹ ਕੱਟੀ ਬਾਵਾ ਨੀਲਾ ਕੱਟੀ ਪੂਰੀ ਬਰੀਡਰ ਆ ਗਏ।
ਠੀਕ ਆ ਬਾਈ ਜੀ। ਕੱਟੀ ਇਹਦੀ ਆ ਜੇ, ਕੱਟੀ ਇਹਨੇ। ਠੀਕ ਹੈ, ਕੱਟੀ ਵਧੀਆ ਮਗਰ ਤੇ। ਠੀਕ।
ਆਹ ਗਾੜੀ ਵੀਰ ਝੋਟੀ ਆ ਗਈ, ਇਹ ਦੋ ਮਹੀਨੇ ਤੋਂ ਕੋਈ ਤਰੀਕ ਕਿਤੇ ਲਿਖੀ ਆ, ਦੋ ਮਹੀਨੇ ਤੋਂ ਜਿਹੜਾ ਵੀਰ ਲਊ ਦੱਸ ਦਾਂਗੇ, ਅੱਠ ਦਸ ਦਿਨ ਘੱਟ ਆ।
ਹਾਂਜੀ। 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 ਹਾਂ, ਇਹ ਦੋਵਾਂ ਮਹੀਨਿਆਂ ਦਾ।
ਦੋਵਾਂ ਮਹੀਨਿਆਂ ਤੋਂ ਗੱਭਣ ਹੋਣ ਤੋਂ ਚੈੱਕ ਨਹੀਂ ਹੋਈ ਝੋਟੀ, ਨਿਕਲਣੀ ਗਰੰਟੀ ਨਾ। ਇੱਕ ਉਹਨਾਂ ਘਰੋਂ ਸੱਜਰ ਆਈ ਤੇ ਇੱਕ ਇਹ ਆਈ ਨਾਲ।
ਤੇ ਆਏ ਤੁਸੀਂ ਤੁਸੀਂ ਆਪਣੀ ਗਾਰੰਟੀ ਦਓਗੇ ਨਹੀਂ?
ਖਾਲੀ ਤੇ।
ਏਦਾਂ ਵੀਰ ਖਾਲੀਆਂ ਦੇ ਵਿੱਚ ਮਹੀਂ ਅਸੀਂ ਦਵਾਂਗੇ ਜਿਹੜੀ ਗੱਲ ਝੋਟੀ ਅੱਠ ਕਿਲੋ ਦੁੱਧ ਆ, ਪਰ ਕਿਸੇ ਦੇ ਘਰ ਜਾ ਕੇ ਟੀਕਾ ਨਾ ਲਾਊ, ਏਦਾਂ ਪਹਾੜੇ ਤੇ ਮਿਲੂ ਇੰਨੀ ਠੰਡੀ।
ਹਾਂਜੀ, ਪਹਾੜੇ ਤੇ ਤੇ ਵੱਡੀ ਝੋਟੀ ਆ।
ਉਹ ਤਾਂ ਉਹ ਘਰੋਂ ਮਈਆਂ ਹੀ ਬੜੀਆਂ ਲਈਆਂ ਵਾ, ਨਿਕਲ ਆਉਂਦੀਆਂ ਹੁੰਦੀਆਂ, ਪਰ ਆਪਾਂ ਪੂਰੀ ਗਰੰਟੀ ਨਹੀਂ ਦਿੰਦੇ ਕਿਸੇ ਨੂੰ।
ਠੀਕ ਜੀ,
ਜਿਹੜੀ ਗੱਲ ਉਹਨਾਂ ਕਿਹਾ ਵੀ ਵੀਰ ਦਸਾਂ
ਹਾਂਜੀ,
ਨਿਕਲੀ ਪੱਕੀ ਆ,
ਪੱਕੀ ਨਿਕਲਣੀ ਆ।
ਦਸਾਂ ਦਾ ਫਰਕ ਬਣਦਾ, ਝੋਟੀ ਪੂਰੀ ਰਾਜੀ ਵੱਡੀ ਆ ਤੇ
ਰਾਜੀ ਰੂਜੀ ਆ, ਰਾਜੀ ਵੱਡੀ ਝੋਟੀ ਨਿਕਲੂਗੀ।
ਉਧਰੋਂ ਹਰਿਆਣੇ ਲਈ ਝੋਟੀ ਲਿਆਂਦੀ ਹੁਣ।
ਪਰ ਠੰਡੀ ਇੰਨੀ ਆ ਵੀ ਆਵੇ ਹੱਦਾਂ ਬੰਨੇ ਟੱਪੀ ਆਗੇ, ਇੰਨੀ ਠੰਡੀ ਗੱਲ ਹੀ ਕੋਈ ਨਹੀਂ, ਜਿਤਨਾ ਮਰਜ਼ੀ ਚੋ ਮੈਂ ਇਹ ਕਿਸੇ ਦੇ ਘਰ ਜਾ ਕੇ ਟੀਕਾ ਨਾ ਲਵਾਊਗੀ।
ਠੀਕ, ਲਓ ਜੀ, ਵੇਖੋ ਜੀ, ਇਹ ਤੋਕੜਾਂ ਦਾ ਥੱਲੋਂ ਦਿੰਦੀਆਂ। ਠੀਕ ਹੈ,
ਇੱਕ ਲੱਖ ਤੇ ਬੱਤੀ ਹਜ਼ਾਰ ਦੀ ਖਰਚਾ ਵੱਖ ਪਿਆ ਜਦੋਂ ਝੋਟੀ ਉਥੋਂ ਆਈ ਆ, ਉਦੋਂ ਆਈ ਆ ਝੋਟੀ।
ਇੱਕ ਲੱਖ ਬੱਤੀ ਦੀ।
ਜਿਹੜੀ ਗੱਲ ਆ ਤੇ ਝੋਟੀ ਪਹਿਲੇ ਸੂਏ ਤੇ ਅਜੇ ਮੂੰਹੋਂ ਛਿੱਗੀ
ਠੀਕ, ਵੇਖੋ ਜੀ।
ਇਹ ਰਿਆ ਇਹ ਹਰਿਆਣੇ ਕੀ ਛੋਰੀ ਆ।
ਹੋਣੀ ਆ,
ਠੀਕ ਠੀਕ
ਹਾਂ ਤੇ ਛਿੱਗੀ ਹੋਣੀ ਆ, ਬਹੁਤ ਜ਼ਿਆਦਾ ਚੰਗੀ ਆ ਤੇ ਭਾਅ ਨਾਲ ਜਾਇਜ਼ ਦਵਾਂਗੇ,
ਠੀਕ ਠੀਕ ਹੈ, ਲੈ ਜਾਓ ਜੀ।
ਬਿਲਕੁਲ ਭਾਅ ਨਾਲ ਦੇ ਦਾਂਗੇ ਜਾਇਜ਼। ਤੇ ਵੱਡੀ ਝੋਟੀ ਆ ਵੀਰ, ਪਰ ਝੋਟੀ ਨਿਕਲਣੀ ਸੌ ਪਰਸੈਂਟ ਆ, ਪਰ ਇਹ ਵੀ ਦਵਾਂਗੇ ਅਸੀਂ ਖਾਲੀ ਕਰਕੇ।
ਹਾਂਜੀ,
ਪਰ ਯਾਦ ਨਸਲ ਝੋਟੀ ਦੀ ਬਹੁਤ ਜ਼ਿਆਦਾ ਚੰਗੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਚੱਲੀ ਆ।
ਠੀਕ ਹੈ ਜੀ। ਤੇ ਵੱਡੀ ਝੋਟੀ ਹੈ, ਪੇਟ ਪੁੜੇ ਦੀ ਪੂਰੀ ਚੌੜੀ।
ਹੁਣ ਅੱਠ ਕਿਲੋ ਦੁੱਧ ਹੋਊਗਾ ਲੀਟਰ ਵਾਲਾ ਠੰਡਾ ਕਰਕੇ।
ਹਾਂਜੀ, ਠੀਕ ਜੀ,
ਇਹ ਨਹੀਂ ਵੀ ਉੱਥੇ ਬਹਿਣ ਦਿੱਤਾ ਆ, ਮੈਨੂੰ ਥਾਪੀ ਦੇ ਪਹਾੜਾ ਨਾ ਖਾਊਗੀ ਤੇ ਥੱਲੇ ਬਹਿ ਜਾਣਾ, ਇੰਨੀ ਇੰਨੀ ਜ਼ਿਆਦਾ ਠੰਡੀ ਏਦਾਂ ਹੀ ਭਾਵੇਂ ਘੰਟਾ ਬੈਠਾ ਰਹੇ, ਬੜੀ ਜ਼ਿਆਦਾ ਠੰਡੀ ਆ,
ਠੀਕ। ਲਓ ਜੀ, ਦੇਖੋ। ਠੀਕ, ਠੰਡੀ ਫੇਰ ਡਰਦੀ ਮਾੜੀ ਕੋਈ ਨਹੀਂ, ਠੰਡੀ ਸੀਰ ਬਹਿ ਦਿੰਦੀ।
ਥੋੜਾ ਡਰਦੀ ਆ ਮਤਲਬ ਵੀਡੀਓ ਭਾਈ ਰਾਮ।
ਗੱਲ ਹੀ ਕੋਈ ਨਹੀਂ।
ਦੱਸੋ ਜੀ ਮੁੱਲ।
ਮੁੱਲ ਵੀਰ ਝੋਟੀ ਦਾ ਕਰੀਏ ਪੈਂਹਠ ਸੱਠ ਚੋਂ ਦੋ ਛੱਡ ਦਾਂਗੇ,
ਚੱਲ ਚਲੋ ਪਚਵੰਜਾ ਦੇ ਦਾਂਗੇ, ਪਚਵੰਜਾ
ਦੋ ਕਰ ਦਾਂਗੇ
ਹਾਂਜੀ,
ਦੇ ਦਾਂਗੇ,
ਪਚਵੰਜਾ
ਪਚਵੰਜਾ ਦੀ ਵੇਖ ਲਓ। ਠੀਕ ਆ, ਚਲੋ ਜੀ,
ਬਿਲਕੁਲ ਜਾਇਜ਼ ਹੈ।
ਜਾਇਜ਼ ਬਿਲਕੁਲ। ਛੋਟ ਛੱਪਾ ਵਿੱਚ
ਜਾਇਜ਼ ਮੁੱਲ ਆ।
ਹੋਰ
ਵਿੱਚ ਹੀ ਛੋਟ ਛੱਪਾ ਵਿੱਚ ਹੀ।
ਤੇ ਵੇਖੋ ਪਿੱਠ ਪੁੜੇ ਦੀ ਚੋੜੀ ਦੇ ਸਿੰਗ ਵੇਖੋ ਲੱਗੀ ਗੋਲ ਸਿੰਗੀ ਲੱਗੀ, ਸਿੰਗੀ ਵਿਖਾਈ ਫੜੋ ਸਿੰਘ, ਸਿੰਘ ਵਿਖਾਈ ਮੜੇ।
ਪਰ ਇਹ ਵੀਰ ਪਚਵੰਜਾ ਹਜ਼ਾਰ ਦੀ ਝੋਟੀ ਜਿਹੜਾ ਵੀਰ ਭਰਾ ਲੈ ਗਿਆ ਨਾ,
ਲਓ ਜੀ।
ਵੇਖੋ ਜੀ, ਵੇਖੋ ਸਿੰਗੀ ਵੇਖੋ ਕਿਹੜੇ ਟੌਪ ਦੀ ਲੱਗੀ ਆ ਗੋਲ। ਹਾਂਜੀ, ਠੀਕ ਹੈ ਜੀ ਮੁੱਲ।
ਜਿਹੜੀ ਪਚਵੰਜਾ ਹਜ਼ਾਰ ਦੀ ਝੋਟੀ ਲੈ ਗਿਆ ਸੋਨਾ, ਜਿਹੜੀ ਗੱਲ ਹੈ।
ਵੇਖੋ ਜੀ।
ਜਿਹੜੀ ਬੱਚਾ ਮਰੀ ਵੀਰ, ਬੱਚਾ ਮਰੀ ਦੱਸ ਕੇ ਮੈਂ ਹੀ ਦਵਾਂਗੇ।
ਹਾਂਜੀ,
ਇਹ ਝੋਟੀ ਤੋਕੜਾ ਜਿਹਾ ਜਿਹੜੀ ਗੱਲ ਹੈ, ਪਰ ਇਹ ਵੀ ਨਾਲ ਦੋ ਮਹੀਨੇ ਥੋੜੀ ਘੱਟ ਆ, ਨਿਕਲ ਆਉਣੀ ਝੋਟੀ।
ਠੀਕ,
ਆ ਮੈਂ ਜੇ ਬੱਚਾ ਮਰੀ,
ਬੋਲੋ ਜੀ।
ਇਹ ਮੈਂ ਆਈ ਰਾਜੇ ਬੇਟੇ ਕੋ ਅੰਮ੍ਰਿਤਸਰੋਂ, ਰਾਜਾ ਬੇਟਾ।
ਠੀਕ ਹੈ ਜੀ।
ਮੈਂ ਨੇ ਵੇਖ ਵੀਰ ਥੱਬਾ ਤਾਣਿਆ ਤੇ ਬੱਚਾ ਮਰ ਗਿਆ, ਸੂਈ ਨੂੰ ਹੋਏ ਪੰਦਰਾਂ ਦਿਨ
ਹਾਂਜੀ,
ਤੇ ਦਸ ਕਿਲੋ ਮਹੀਂ ਕੋ ਦੁੱਧ ਜੀ।
ਠੀਕ, ਦੁੱਧ ਜੱਪ ਵੀ ਲਿਆ ਦਸ ਕਿਲੋ ਹੈਗਾ।
ਉਹ ਹੈ ਵੀ ਰਾਜਾ ਤੇ ਕੰਮ ਹੀ ਰਾਜਿਆਂ ਵਾਲੇ ਦੇ।
ਠੀਕ ਹੈ, ਬੰਦਾ ਆਸਾਨ ਆ।
ਹਾਂਜੀ, ਬਹੁਤ ਹੀਰਾ ਬੰਦਾ ਵਾ।
ਠੀਕ ਜੀ।
ਪਰ ਮਹੀਂ ਦਾ ਵੀਰ ਜੇ ਬੱਚਾ ਹੋਵੇ ਤੇ ਫੇਰ ਤੇ ਮਹੀਂ ਪਝੱਤਰ ਦੀ, ਤੇ ਬੱਚਾ ਮਰ ਗਿਆ ਤੇ ਪੱਕਾ ਸਬੂਤ ਦੱਸ ਦਾਂਗੇ ਅੰਮ੍ਰਿਤਸਰੋਂ ਮਹੀਂ ਆਈ ਆ ਮੁੰਡੇ ਕੋ।
ਹਾਂਜੀ, ਠੀਕ ਹੈ। ਥਾਣ ਵੇਖੋ ਮੈਂ ਲਗਾ
ਨਹੀਂ, ਆਪਣਾ ਆਪ ਦੱਸਣ ਦੇ ਹੀ ਆ ਕਿ
ਬਾਬਾ ਚੱਡਾ ਫੇਰ ਉਹੋ ਹੀ ਆ
ਮੈਂ ਨਾ ਕੋਈ ਗੱਲ ਨਹੀਂ ਕਹਿਣ ਵਾਲੀ ਤੇ।
ਡੱਬ ਵਾਲਾ ਦੁੱਧ ਵਾਲਾ ਚੱਡਾ ਕਹਿੰਦੇ ਬਾਬਾ ਜੀ
ਹਾਂ ਹਾਂ, ਇਹ ਦੱਸ
ਦੁੱਧ ਵਾਲਾ
ਹੁੰਦਾ
ਕਰੀ ਆਪਾਂ।
ਚੱਡਾ ਆ ਵੇਖ
ਹਨਾ।
ਹੂੰ
ਮੇਲਿਆਂ 'ਚ ਚਵਾਈ ਵਾਲਾ, ਜਿਹੜੀ ਮਹੀਂ ਨੇ ਫੋੜ ਜਿੱਤਿਆ ਉਹ ਮਹੀਂ ਥਣ ਲੱਗਾ।
ਠੀਕ ਹੈ ਜੀ,
ਜਿਹਨੇ ਲੱਖ ਰੁਪਏ ਦੀ ਮਹੀਂ ਲੈਣੀ ਆ, ਉਹਦਾ ਮੁਕਾਬਲਾ ਮਹੀਂ ਕਰੂਗੀ।
ਠੀਕ ਹੈ ਜੀ,
ਕਰਨਾ ਮਈ।
ਠੀਕ ਹੈ ਬਾਬਾ ਜੀ।
ਹਾਂ ਹਾਂ,
ਪੂਰੀ ਮੈਂ ਵੱਡੀ ਹੈ।
ਹੁਣ ਮਹੀਂ ਬਿਲਕੁਲ ਜਾਇਜ਼ ਮਹੀਂ ਦੇ ਦੇਣੀ ਵੀਰ, ਜਿਹੜੀ ਗੱਲ ਆ
ਹਾਂਜੀ, ਪਾੜੇ ਤੇ।
ਇਹ ਵੀ ਪਹਾੜੇ ਦੀ ਵੀਰ ਜੀ ਮਿਲਦੀ ਏ, ਪਹਾੜੇ ਤੇ।
ਠੀਕ, ਬਸ ਬੜਾ ਕੁੱਖ ਨਹੀਂ ਛੋਟੀ ਕਰਨੀ ਹੁਣ।
ਪਚਵੰਜਾ ਹਜ਼ਾਰ ਦੀ ਐਂਡ ਆ ਮਹੀਂ ਹੁਣ।
ਚਲੋ ਕਰ ਦਾਂਗੇ ਯਾਰ।
ਤਾਂ ਪੰਜਾਹ ਦੀ ਦੇ ਦਾਂਗੇ ਵੇਖ
ਨਹੀਂ,
ਤੇਰਾ ਭਲਾ ਬਾਬਾ ਇਕੱਠਾ ਗੱਫਾ
ਓਹੋ ਬਾਬੇ ਨੇ ਅਗਲਾ ਲਾਤੀ,
ਵੇ
ਤਾਂ ਕਰਾ ਦੇ।
ਚਾਰ ਦਾਂਗੇ, ਕੋਈ ਗੱਲ ਜਾਣ ਦੋ, ਕੋਈ
ਲੋ।
ਦੇ ਦਾਂਗੇ।
ਗੱਲ ਨਹੀਂ।
ਦੇ ਦਾਂਗੇ
ਚਲੋ ਜੀ, ਪੰਜਾਹ ਹਜ਼ਾਰ ਦੀ?
ਆਹੋ, ਹੋਰ।
ਤੁਸੀਂ ਤਾਂ ਰਿਕਾਰਡ ਹੀ ਬੰਨਤੇ ਆ ਤੇ।
ਕੋਈ ਚੋਊਗਾ, ਕੋਈ ਸਾਨੂੰ ਯਾਦ ਕਰੂਗਾ ਵੀ ਠੀਕ ਹੈ, ਸੌਦਾ ਦਿੱਤਾ ਵਾ।
ਪੰਜਾਹ ਹਜ਼ਾਰ ਦੀ ਮਹੀਂ ਦੇ ਦਾਂਗੇ
ਸਹੀ ਗੱਲ ਹੈ।
ਬਾਬੇ ਨੂੰ ਦੁਨੀਆ ਯਾਦ ਹੀ ਕਰਦੀ, ਬਾਬਾ ਪੈਸੇ ਬੜੇ ਘਟਾਉਂਦਾ
ਪਰ
ਇਹ ਵੇਖੋ ਚੋ ਕੇ ਨਾ
ਠੀਕ ਠੀਕ।
ਸਿੱਧੇ ਹੀ।
ਸਾਰੀਆਂ ਬਰਥਣਾ, ਫੇਰ ਸਾਨੂੰ ਕੋਈ ਪੈਂਤੀ ਹਜ਼ਾਰ ਦੀ ਵਾਪਸ ਦੇ ਦੇ, ਮੈਂ ਤਾਜੀ ਲੈ ਜੀ।
ਹਾਂ, ਚਲੋ ਵਧੀਆ ਜੀ।
ਹਾਂਜੀ, ਨਾ ਹਾਂ।
ਇਦਾਂ ਦੀ ਮਹੀਂ।
ਵੇਖੋ ਜੀ, ਮੈਂ ਬਹੁਤ ਸਾਫ ਤੇ ਸੁਥਰੀ, ਵਧੀਆ। ਮੈਂ ਗੱਲ ਨਹੀਂ ਕੁੱਟਿਆ ਝਿੱਕ ਜਿਹੀ ਆਉਂਦੀ।
ਨਹੀਂ ਨਹੀਂ ਆਉਂਦੀ, ਬੜੀ ਮਹੀਂ ਆਣਾ ਚੰਗੀ ਆ ਤੇ ਸਾਫ ਸੁਥਰੀ ਮਈਆਂ ਵੀਰ, ਰੇਟ ਜਾਇਜ਼ ਲਿਆਉਂਦੇ ਭਾਅ ਨਾਲ।
ਵਧੀਆ ਭਾਅ ਦੇ ਮੁੱਲ ਰੇਟ ਤੋਂ ਤੇ ਕਰਦਾ ਬਾਈ ਕਹਿੰਦੇ ਪੰਜਾਹ ਹਜ਼ਾਰ ਦੀ ਤੇ ਸਸਤੇ ਹੀ ਪਸ਼ੂ ਆ, ਬਹੁਤ ਹੀ ਵਧੀਆ ਮਾਲ ਤੇ ਨਿੱਕੇ ਨਿੱਕੇ ਮੁੱਲ ਆ ਸਾਰਿਆਂ ਦੇ ਤੇ ਵਧੀਆ ਵੈੜ ਆ।
ਹੁਣ ਇੱਕ ਆਪਣੇ ਕੋਲ ਝੋਟੀਆਂ ਚੰਗੀਆਂ ਤੋਂ ਚੰਗੀਆਂ ਆਉਂਦੀਆਂ ਵੀਰ।
ਵੇਖੋ ਜੀ, ਵੈੜ ਆਪਣਾ ਭਰਾ ਕੱਢ ਕੱਢ ਲਿਆਉਂਦੇ ਆ।
ਇੱਕ ਨੀਲੀ ਬੂਰੀ ਝੋਟੀ ਆਉਂਦੀ ਆ, ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ।
ਤਜਿੰਦਰ ਡੇਅਰੀ ਫਾਰਮ ਵਾਲਾ ਵੀਰ ਕੱਢ ਕੱਢ ਵੈੜਾਂ ਦੇਣ ਦਿਆ ਲਿਆ ਲੈ ਕੇ।
ਆ ਕੁਲਜਿੰਦਰ ਆ ਵੀਰ ਆਪਣਾ, ਤੇ ਹਨੇਰੀ ਪਾਈ ਆਉਂਦਿਆ ਗਾਈਆਂ ਦਾ, ਤੇ ਤਿੰਨ ਵੱਛੀਆਂ ਲਈਆਂ ਉਹਨੇ, ਮਗਰ ਫੇਰ ਘੱਲ ਦੇਣ ਲੱਗਾ।
ਠੀਕ ਜੀ। ਹਾਂ, ਮੈਂ ਜੀ ਵੱਡੀਆਂ ਵਛੀਆਂ ਲਈਆਂ ਫੇਰ ਉਹਨੇ ਪਤਾ ਤਗੜਾ ਹੋ ਜਾ ਉਹਨੂੰ ਕਹਿ।
ਹਾਂਜੀ, ਤੇ ਮਾਲ ਡੰਗਰ ਵੀ ਸਾਫ ਸੁਥਰਾ ਜਾਇਜ਼।
ਤੇ ਵਧੀਆ ਪਸ਼ੂ ਆ ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਯਾਰ ਖਿੱਚ ਕੇ।
ਵੱਧ ਤੋਂ ਵੱਧ ਵੀਰ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਚੈਨਲ ਨੂੰ। ਤੇ ਡੰਗਰ ਆਪਣੇ ਕੋਲ ਟੋਪੋ ਟੋਪ ਆਉਂਦੇ ਆ, ਵੱਡੀ ਤੋਂ ਵੱਡੀ ਮਹੀਂ ਵੀ ਆ ਵੀਰ, ਛੋਟੀ ਤੋਂ ਛੋਟੀ ਵੀ ਆ।
ਹਾਂਜੀ ਹਾਂਜੀ।
ਮਹੀਂ ਮਹੀਂ ਦਾ ਮੁੱਲ ਆ। ਜੇ ਕੋਈ ਕਹੂ ਦੁੱਧ ਚਵਾਵਾਂ ਲੈਣਾ ਆ ਸਤਾਰਾਂ ਅਠਾਰਾਂ ਕਿਲੋ, ਤੇ ਮੀਣੀ ਝੋਟੀ ਤਿਆਰ ਆ, ਕੰਡਾ ਆਪਣਾ ਘਰੋਂ ਲੈ ਕੇ ਆਵੇ ਤੇ ਮੰਜਾ ਲੈ ਕੇ ਆਵੇ, ਜਿਹਨੇ ਸਾਡੇ ਕੋਲ ਮਹੀਂ ਚਵਾ ਕੇ ਖੜਨੀ ਆ, ਲਾਗੇ ਬਹਿ ਕੇ ਚੋ ਕੇ ਤਸੱਲੀ ਕਰਕੇ ਖੜੇ, ਜਿਹੜੀ ਗੱਲ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਫੇਰ ਘਰ ਫੋਨ ਕਰੇ ਵੀ ਠੀਕ ਹੈ, ਦੁੱਧ ਉਹਨਾਂ ਨਿਕਲਿਆ।
ਠੀਕ ਹੈ, ਦੁੱਧ ਪੂਰਾ ਹੈ, ਮੈਂ ਲੈ ਆਵਾਂ ਮਹੀਂ, ਪੁੱਛ ਲੈ, ਫੇਰ ਮਹੀਂ ਖੜੇ ਖੁੱਲੇ
ਠੀਕ, ਓਕੇ ਜੀ।
ਫੇਰ ਭੁੱਲ ਨੂੰ ਫੇਰ ਭੁੱਲ ਨੂੰ ਫੋਨ ਕਰਾਂ, ਗੱਡੀ ਲੈ ਕੇ ਆ।
ਦਰਵਾਜ਼ੇ, ਜਿਹੜੀ ਗੱਲ ਹੈ। ਅਸੀਂ ਤੇ ਕਹਿੰਦੇ ਵੀਰ ਜਿਹੜੀ
ਹੋ ਗਏ ਆ ਵੇ ਚੱਲੇ ਡਰਾਈਵਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਆਂਦੇ ਵੀ ਜਿਹੜੀ ਮਹੀਂ ਦੁੱਧ ਤੇ ਦੁੱਧ ਤੇ ਕਵਾਂਗੇ, ਜਿਹੜੀ ਧਾਰਾਂ ਦੇ ਜਾਣੀ ਧਾਰਾਂ ਦੇ ਜਾਣੀ, ਜਿਹੜੀ ਸੇਵਾ ਹੋਣ ਵਾਲੀ ਆ, ਮਹੀਂ ਮਹੀਂ ਦਾ ਮੁੱਲ ਹੋਊ, ਜਿਹੜੀ ਗੱਲ ਹੈ।
ਮਾਈ ਮਾਈ ਦਾ ਮੁੱਲ ਹੋਣਾ ਜੀ। ਠੀਕ ਹੈ ਭਾਈ ਜੀ।
ਤੇ ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਚਲੋ ਐਡਰੈਸ ਬੋਲੋ ਜੀ। ਸਪੋਰਟ ਦੋ, ਐਡਰੈਸ ਬੋਲੋ ਜੀ।
ਜਿੰਨੇ ਵੀਰ ਭਰਾ ਵੱਧ ਤੋਂ ਵੱਧ ਸ਼ੇਅਰ ਕਰਦੇ ਆ, ਉਸ ਤਰ੍ਹਾਂ ਦਾ ਮਾਲ ਆਉਂਦਾ ਟੋਪੋ ਟੋਪ। ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਐਡਰੈਸ ਬੋਲੋ। ਹਾਂਜੀ, ਠੀਕ ਹੈ ਭਾਈ, ਖਿੱਚ ਕੇ ਰਹੋ ਕੰਮ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।